ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਸੂਈਆਂ ਸਵਾਈਆਂ ਦੋ ਵਹਿੜਾਂ ਦਿਖਾਵਾਂਗੇ, ਸੇਲ ਡਿਟੇਲ ਇਹਨਾਂ ਬਾਰੇ ਵੀਰ ਨੂੰ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ ਹੈ, ਪਿੰਡ ਪੜਾਲ ਤੋਂ ਨਾ, ਜ਼ਿਲ੍ਹਾ kapurthala ਭਾਜੀ।
ਮੋਬਾਈਲ ਨੰਬਰ ਜੀ ਆਪਣਾ।
77103 78870।
77103 78 870।
870।
ਜਿਹੜੇ ਆਪਾਂ ਵੈੜ ਦੀ ਵੀਡੀਓ ਕਵਰ ਕਰਦੇ ਪਏ, ਸੂਆ ਕਿਹੜਾ ਸੂਈ ਆਪਣਾ ਇਹ?
ਇਹ ਭਾਜੀ ਦੂਜਾ ਸੂਆ, ਕਹਿਣ ਨੂੰ ਪਹਿਲਾਂ ਵੀ ਕਹਿ ਸਕਦੇ ਹਾਂ।
ਠੀਕ ਆ, ਦੂਜਾ ਸੂਆ, ਦੰਦਾ ਜੀ ਹੋਊ ਹਨਾ?
ਹਾਂਜੀ ਹਾਂਜੀ, ਦੰਦਾ ਜੀ।
ਠੀਕ ਆ, ਬੱਚਾ ਆ ਗਿਆ ਇਹਦੇ ਪਿੱਛੇ ਫੀਮੇਲ ਕਾਫ।
ਹਾਂਜੀ, ਇਹ ਭਾਜੀ ਆਪ ਇਨੋਵੇਸ਼ਨ ਦੀ ਆ, ਬੱਚੀ ਸੈਕ ਦੀ ਆ।
ਠੀਕ ਹੈ, ਸੈਗ ਜੀ ਆ ਗਈ ਬੱਚੀ ਇਹਦੇ ਪਿੱਛੇ ਹਨਾ।
ਹਾਂਜੀ, ਉਹ ਵੀ ਸੈਕਸਲ ਸੀਮਨ ਦੀ, ਇਹ ਵੀ।
ਤੇ ਠੀਕ ਆ, ਸਵੇਰ ਦਾ ਟਾਈਮ ਆ, ਚਵਾਈ ਹਲੇ ਆਪਾਂ ਇਹਦੀ ਕਰਨੀ ਆ ਹਨਾ।
ਹਾਂਜੀ, 1.5 ਘੰਟਾ ਲੇਟ ਹੋ ਗਈ ਭਾਜੀ।
ਠੀਕ ਹੈ, ਤੇ ਬੱਚੀ ਮੂਹਰੇ ਬੰਨਣਾ ਪੂਰੇ ਪਸਮਾ ਚ ਆ ਹੁਣ ਜਮਾ, ਕਹਿੰਦੀ ਆ ਵੀ ਝੋਲੋ ਮੈਨੂੰ।
ਲੇਟ ਮੈਂ ਕਦੀ ਕੀਤੀ ਨਹੀਂ, ਉਹ ਤੁਸੀਂ ਹੈ ਨਾ ਲੇਟ ਹੋ ਗਿਆ ਤਦ ਕਰਕੇ ਲੇਟ ਹੋ ਗਈ ਭਾਈ।
ਲੇਟ ਹੋਈ। ਕਿੰਨਾ ਕੁ ਦੁੱਧ ਹਾਜ਼ਰ ਆ ਹੁਣ ਥੱਲੇ ਦੇ?
ਭਾਜੀ 29 ਕਿਲੋ ਹਾਇਰ ਵਾ, 2 ਟਾਈਮ 3 ਟਾਈਮ 4 ਟਾਈਮ ਚੋ ਕੇ ਇੱਥੇ ਤਸੱਲੀ ਕਰਕੇ ਬੰਦਾ ਫੇਰ ਲੈ ਕੇ ਜਾਵੇ।
ਮੰਨ ਕੇ ਚੱਲੀਏ ਕਹਿਣ ਦਾ ਭਾਵ ਲੀਟਰ 14 ਇੱਕ ਟਾਈਮ ਦੇ ਭਰ ਜਾਣਗੇ।
ਹਾਂ, ਇਹ ਭਾਜੀ ਇਹਨੇ ਨਹੀਂ ਦੇਣਾ ਤਾਂ ਹੋਰ ਕਿਹਨੇ ਦੇਣਾ? ਬਰੀਡ ਦੇਖੋ, ਫਿਰ ਲੇਵੇ ਦੀ ਕੁਆਲਿਟੀ ਦੇਖੋ, ਨਸਾਂ ਦੇਖੋ, ਆ ਹਰੀਆਂ ਨਸਾਂ ਉਦਾਂ ਵੇਨਸ ਪੂਰੀਆਂ ਦਿਖਣ ਡੀਆਂ।
ਠੀਕ ਹੈ,
ਇੱਧਰ ਦੇਖੋ ਮਿਲਕ ਵੇਨ ਦੇਖੋ, ਫਿਰ ਆਪ ਵੀ ਕੁਆਲਿਟੀ ਚ ਆ, ਵੱਛੀ ਵੀ ਇਹਦੀ ਕੁਆਲਿਟੀ ਚ ਆ।
ਕਹਿਣ ਦਾ ਭਾਵ ਇੱਕ ਘੰਟਾ ਵੀ ਇਹ ਤੋਂ ਦੁੱਧ ਝੱਲਿਆ ਨਹੀਂ ਗਿਆ ਹਨਾ ਵੈੜ ਤੋਂ।
ਝੱਲਿਆ ਨਹੀਂ ਜਾਂਦਾ ਭਾਜੀ, ਇਹ ਤਿੰਨ ਟਾਈਮ ਮਿਲਕਿੰਗ ਕਰਨ ਵਾਲੀ ਵੈੜ ਵਾ।
ਠੀਕ ਹੈ, ਤਿੰਨ ਟਾਈਮ ਮਿਲਕਿੰਗ ਕਰਨੀ ਪਿਆ ਕਰੋ ਇਹਦੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਦਿਨ ਕੈਕ ਹੋ ਗਏ ਸੂਈ ਨੂੰ?
ਇਹਨੂੰ ਭਾਜੀ ਹਫ਼ਤਾ ਕੁ ਹੋ ਗਿਆ।
ਹਫ਼ਤਾ ਹੋ ਗਿਆ ਸੂਈ ਨੂੰ। ਤੇ ਜੇਰ ਜਰੂ ਡਰਨਾ ਜਾਵਾਂ।
ਹਾਂਜੀ, ਮੈਂ ਕਿਹਾ ਭਾਜੀ ਗਰੰਟੀ ਆ ਜੇਰ ਦੀ ਆਪਣੀ।
ਸੋ ਮਿਲਕ ਵੇਨ ਵਗੈਰਾ ਦੇਖੋ ਤੇ ਥਣ ਦੇਖੋ ਨੇੜ ਤੋਂ ਜਮਾ ਸਾਫ ਸੁਥਰਾ।
ਹਾਂ, ਬਾਕੀ ਆ ਬਾਈ ਕਹਿ ਦਿੰਦੇ ਆ ਵੀ ਇਹਦਾ ਡਿੱਗਦਾ ਕਾਤੋਂ ਆ। ਵੀਰੇ ਪਹਿਲਾਂ ਨਹੀਂ ਡਿੱਗਦਾ, ਜੇ ਤੁਹਾਡੇ ਘਰੇ ਜਾ ਕੇ ਚਵਾਈ ਦੇ ਟਾਈਮ ਗਾਂ ਦਾ ਦੁੱਧ ਕਿਰੇ ਤੇ ਆਪਾਂ ਹਾਂ ਜਦੋਂ ਪਸਮਾਜ ਕਰੂਗੀ, ਬੱਚਾ ਲਾਉਂਗੇ ਹੱਥ ਨਾਲ ਉਹਨੂੰ ਪਸਮਾ ਕਰੂੰਗੇ, ਉਦੋਂ ਹੀ ਚੂਗਾ, ਉਦੋਂ ਪਸਮਾ ਚ ਆ ਜਾਂਦਾ ਪਸ਼ੂ।
ਠੀਕ ਹੈ, ਉਹ ਬੱਚੀ ਮੂਹਰੇ ਚੱਟੀ ਜਾਂਦੀ ਹੈ ਹਨਾ।
ਹਾਂ, ਐਵੇਂ ਨਹੀਂ ਵੀ ਧਾਰ ਦਾ ਟਾਈਮ ਹੋ ਗਿਆ ਐਵੇਂ ਚੋਈ ਜਾਊਗਾ, ਉਹ ਕੰਮ ਗਲਤ ਹੋ ਜਾਂਦਾ। ਹੁਣ ਇੱਕ ਤੇ ਭਾਜੀ ਹੁਣ ਤੁਸੀਂ ਲੇਟ ਹੋ ਗਏ, ਚਵਾਈ ਲੇਟ ਹੋ ਗਈ, ਉਹਦਾ ਜ਼ੋਰ ਪੈ ਗਿਆ ਹਵਾਨੇ ਦਾ।
ਅੰਦਾਜ਼ਾ ਆ ਕਿੱਥੇ ਕਿ ਜਾਵੜੂ ਦੁੱਧ ਫਿਰ ਬਾਹਰ ਦੂਰ ਜੇ ਨੂੰ।
ਤੇ ਕਿਉਂਕਿ ਆਪਾਂ ਸਹੀ ਗੱਲ ਕਈ ਬੰਦਿਆਂ ਨੂੰ ਪਤਾ ਨਹੀਂ ਹੁੰਦਾ, ਨੌਲੇਜ ਹੁੰਦੀ ਨੀ ਗੀ, ਉਹ ਕਹਿਣ ਲੱਗ ਪੈਂਦੇ ਬਾਈ ਥਣਾਂ 'ਚ ਦੁੱਧ ਕਾਹਤੋਂ ਚੋਂਦਾ। ਹੁਣ ਜਿਹਦੇ ਥਣਾਂ 'ਚ ਹੋਊਗਾ ਭਾਜੀ ਉਹਦੇ ਚੋਣਾ, ਜਿਹਦੇ ਹੋਊਗਾ ਹੀ ਨਾ ਉਹਦੇ ਕੀ ਚੋਣਾ।
ਠੀਕ ਹੈ, ਕਿੰਨੇ ਕੁ ਦੁੱਧ ਤੇ ਜਾਵੜੂ ਹਾਈਐਸਟ ਇਹ?
ਇਹ ਭਾਜੀ ਜਿਹੜੇ ਹਿਸਾਬ ਨਾਲ ਹੁਣ 29 ਤੇ ਚੱਲਣ ਡਈ ਆ, ਮੇਰੇ ਹਿਸਾਬ ਨਾਲ 35 36 ਲੀਟਰ ਤੇ ਜਾਊਗੀ, ਜ਼ਿਆਦਾ ਵੀ ਜਾ ਸਕਦੀ ਗਾਂਹ, ਦਿਨ ਬਦਲ ਗਏ ਹੁਣ।
ਰੇਟ ਇਹਦਾ ਕੀ ਰਹਿਣਾ?
ਰੇਟ ਭਾਜੀ ਫੋਨ ਤੇ ਕਰਾਂਗੇ।
ਚੋਣ ਚਵਾ ਦੀ ਇੱਕ ਨੰਬਰ ਆ।
ਮੈਂ ਕਿਹਾ ਇੱਧਰ ਫੇਸ ਤੇ ਮਾਰੋ ਕੁਆਲਿਟੀ ਦੋਨਾਂ ਦੇ ਮਾਰੋ।
ਸੋ ਵੀਰੋ, ਲੇਵਾ ਵਗੈਰਾ ਦੇਖ ਸਕਦੇ ਹੋ ਬੈੜ ਦਾ, ਪੂਰਾ ਚੰਗਾ ਸਾਫ ਸੁਥਰਾ, ਕਿਆ ਬਾਤ ਆ, ਲੱਤ ਮੁੜਦੀ ਨਹੀਂ ਬੈੜ ਦੀ ਤੇ ਰਾਜੀ ਫੁੱਲ ਆ,
ਮੈਂ ਕਿਹਾ ਭਾਜੀ ਲੈਗ ਸਕੋਰ ਦੇਖੋ ਇਹਦਾ ਟੌਪ ਦੀ ਹੈ। ਇਦਾਂ ਦੇ ਹਵਾਨੇ ਦਾ ਪਸ਼ੂ ਲੈਣਾ ਚਾਹੀਦਾ, ਉਹ ਜਿਹੜੇ ਲਮਕਦੇ ਆ ਨਾ ਆਪਾਂ ਲਿਆਈਦੇ ਆ ਨਾ ਵੇਚੀਦੇ ਆ।
ਫਿੱਟ ਫਾਟ ਲੇਵਾ ਜਮਾ,
ਹਾਂ, ਬਾਕੀ ਦੁੱਧ ਪੂਰੀ ਜ਼ਿੰਮੇਵਾਰੀ ਐਨ 2-3 ਦਿਨ ਚਵਾ ਕੇ ਦੇ ਸਕਦੇ ਆ ਆਪਾਂ, ਸਾਈ ਕਰ ਲਵੇ ਬੰਦਾ, ਚਵਾ ਕੇ ਦੇ ਸਕਦੇ ਆ।
ਜਾਇਜ਼ ਗੱਲ ਆ। ਤੇ ਬਾਕੀ ਲੇਵਾ ਫਾੜੀ ਵਾਲਾ ਜਮਾ ਹਨਾ।
ਹਾਂਜੀ, ਉਹ ਪਿਛਲੀ ਵੀਡੀਓ 'ਚ ਆਪਾਂ ਪਾਈ ਸੀਗੀ, ਉਦੋਂ ਦੁੱਧ ਥੋੜਾ ਸੀ ਤੇ ਹਾਂ ਉਦੋਂ ਸੀਗਾ 22 ਲੀਟਰ।
ਠੀਕ ਹੈ, ਉਹ ਜੋ ਭਾ ਲਾਉਂਦੇ ਵਾਲਾ ਕਹਿੰਦਾ ਦੁੱਧ ਮਿਣ ਕੇ ਲੈਣਾ, ਹੁਣ ਦੁੱਧ ਹਾਜ਼ਰ ਆ।
ਫਿਰ ਚੰਗੇ ਭਾਅ ਦੀ ਆ ਤੇ ਫਿਰ ਬੰਦਾ ਪੈਸੇ ਹੀ ਲਾਉਣ ਲੱਗਾ ਵੀ ਜਾਗਦਾ।
ਠੀਕ ਹੈ,
ਫਿਰ ਮੈਂ ਸੋਚਿਆ ਚੱਲ ਆਪਣੇ ਤਾਂ ਚੰਗੀ ਆ ਵੈੜ, ਇਹ ਕਿਹੜਾ ਗੰਦੀ ਆ ਵੀ ਮਤਲਬ।
ਠੀਕ ਹੈ। ਸੋ ਬਾਕੀ ਫੇਸ ਕੁਆਲਿਟੀ ਦੀ ਗੱਲ ਕਰੀਏ ਇਹਦੀ ਹਨਾ, ਪੂਰੀ ਜ਼ਿਆਦਾ ਚੰਗੀ, ਕਿਆ ਬਾਤ ਆ, ਬੁਲਬੁਲ ਦਾ ਬੱਚਾ ਹੈ ਜਮਾ। ਸੋ ਲੇਵਾ ਦੇਖੋ, ਬੈਕ ਸਾਈਡ ਤੋਂ ਚਾਰ ਚਾਰ ਉਂਗਲਾਂ ਲੇਵਾ ਬਾਹਰ ਨੂੰ ਜਾਂਦਾ ਪਿਆ। ਇੱਕ ਤਾਂ ਹੁੰਦੇ ਕਹਿਣ ਦੀ ਗੱਲ ਆ, ਸੋ ਦੇਖੋ ਚਾਰ ਉਂਗਲਾਂ ਹੱਥ ਦੇ ਪੈਂਦੀਆਂ ਪਈਆਂ ਤੇ ਪੂਰੀ ਸਾਫ ਸੁਥਰੀ ਜਮਾ, ਜਿਵੇਂ PDF ਮੇਲੇ ਦੇ ਸ਼ੋਅ ਕੁਆਲਿਟੀ 'ਚ ਖੜੀਆਂ ਹੁੰਦੀਆਂ ਹਨਾ, ਉਹਦਾ ਬੈਠ ਦਾ ਦੇਖਾ ਜਮਾ।
ਹਾਂਜੀ ਹਾਂਜੀ
ਤੇ ਰਾਜੀ ਫੁੱਲ ਆ, ਸਾਈਜ਼ ਵਗੈਰਾ ਬੈਠ ਦਾ ਪੂਰਾ ਫੁੱਲ ਆ ਜਮਾ। ਤੇ ਸੂਈ ਸਵਾਈ ਆ, ਚੋ ਕੇ 28 ਲੀਟਰ ਜਮਾ ਨੈਟ ਦੁੱਧ ਹਾਜ਼ਰ ਆ, ਚੋਣ ਵਾਲਾ ਜਮਾ ਥੱਲੇ ਦੇ
ਹਾਂਜੀ ਹਾਂਜੀ, 29 ਆ, ਤੁਸੀਂ ਸਾਈ ਕਹਿ ਦੋ।
28 ਮੰਨ ਕੇ ਚੱਲੇ ਵੀ ਜਿਹੜਾ ਲੈਣੀ ਆ ਹਨਾ। ਤੇ ਬਾਕੀ ਹਾਲੇ ਤਾਂ ਹਫਤਾ ਹੋਇਆ ਸੂਈ ਨੂੰ, ਮੈਲਾ ਵਗੈਰਾ ਮਾਰ ਗਈ।
ਹਾਂਜੀ, ਮਾਰ ਆਹ ਦੇ ਖੂਨ ਬਾਈ ਮਾਰਦੀ ਹਜੇ, ਮੈਲਾ ਮਾਰਦੀ।
ਠੀਕ ਹੈ,
ਉਹਨਾਂ ਦੇ ਘਰੇ ਜਾ ਕੇ ਮੈਲਾ ਨਾ ਮਾਰੂਗੀ, ਆਪਾਂ ਗਾਂ ਮੋੜ ਲਵਾਂਗੇ।
34-35 ਲੀਟਰ ਤੇ ਆਰਾਮ ਨਾਲ ਬੈਠ ਚੱਲੂਗੀ ਹਨਾ।
ਚੱਲੂਗੀ ਭਾਜੀ,
ਸੋ ਜਾਇਜ਼ ਗੱਲ ਆ, ਲੈ ਚਲੋ। ਤੇ ਬਾਕੀ ਮੇਨ ਗੱਲ ਆ ਇਹਦੇ ਆ ਨਾੜਾ ਦੇਖੋ ਪਿੰਡੇ ਦੇ ਉੱਪਰ, ਸੋ ਪਿੰਡ
ਪਤਲੀ ਚਮੜੀ ਦੀ ਆ ਭਾਜੀ ਵੈੜ।
ਠੀਕ ਹੈ। ਸੋ ਆ ਨਾੜਾ ਦੇਖੋ ਜਮਾ, ਕਿਆ ਬਾਤਾਂ, ਸੋ ਦੇਖ ਸਕਦੇ ਆ, ਦਿਖਾਈ ਦਿੰਦੀ ਆ ਨਾ ਹਵਾਨੇ ਤੇ ਨਾੜਾ ਤਾਂ ਦਿਖਾਈ ਦੇਣੀ ਹੈ ਦੇਣੀ ਆ, ਪੂਰੇ ਸਾਫ ਸੁਥਰੇ ਹਵਾਨੇ ਦੀ ਆ। ਤੇ ਬਾਕੀ ਸਾਈਜ਼ ਸੂਜ ਵਾਲੇ ਪਾਸੋਂ ਬੈੜ ਪੂਰੀ ਓਕੇ ਆ ਜਮਾ, ਖਬਰਦਾਰ ਆ। ਦੂਜਾ ਸੂਆ ਸੂਈ ਸਵਾਈ ਆ ਜਮਾ, 28 ਲੀਟਰ ਦੁੱਧ ਨੈਟ ਥੱਲੇ ਚੋਣ ਵਾਲਾ ਬਿਲਕੁਲ ਹਾਜ਼ਰ ਆ ਜਮਾ। ਤੇ ਪਿੱਛੇ ਵੀ ਇਹਦੇ ਬੱਚੀ ਆ ਗਈ ਸੈਕਸਡ ਸੀਮਨ ਦੀ ਹਨਾ।
ਹਾਂਜੀ ਭਾਜੀ।
ਤੇ ਤਿੰਨ ਚੀਜ਼ਾਂ ਘਰੇ ਜਾਣਗੀਆਂ, ਇੱਕ ਤਾਂ ਬੈੜ ਆਪ ਜਾਊਗੀ, ਇੱਕ ਜਣੇ ਪਿੱਛੇ ਇਹਦੇ ਬੱਚੀ, ਤੇ ਤੀਜਾ ਜਣਾ ਪਲੱਸ ਤੁਹਾਡੇ ਘਰੇ ਦੁੱਧ ਜਮਾ। ਰੇਟ ਵੀਰ ਕਹਿੰਦਾ ਫੋਨ ਤੇ। ਸੋ ਚਵਾਈ ਦੇਖੋ, ਧਾਰਾ ਆਪਾਂ ਵੀਡੀਓ 'ਚ ਮਾਰ ਕੇ ਦਿਖਾਉਂਦੇ ਪਏ ਆ, ਤੇ ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਮਾ ਹਨਾ।
ਹਾਂਜੀ ਹਾਂਜੀ,
ਸੋ ਚੋਣ ਦੇਖੋ, ਕੋਈ ਭੂਰਸਾ ਮੂਹਰਲੇ ਥਣਾਂ 'ਚ ਮਾਰਦੀ ਧਾਰਾ। ਤੇ ਬਾਕੀ ਥਣਾਂ ਦੇ ਵਿੱਚ ਇਹਦੇ ਮੂਹਰਲੇ ਦੇ ਫੁੱਟ ਫੁੱਟ ਦੀ ਵਿੱਥੀ ਪਈ ਹੈ। ਸੋ ਦੇਖੋ,
ਮੈਂ ਕਿਹਾ ਭਾਜੀ ਇਦਾਂ ਦੀ ਗਾਂ ਹਨਾ, ਜਦੋਂ ਪੈਸੇ ਵੀ ਖਰਚਦੇ ਆ, ਇਦਾਂ ਦੀ ਗਾਂ ਜਦੋਂ ਆਪਾਂ ਨੂੰ ਲੱਭ ਜਾਂਦੀ ਆ, ਦੁੱਖ ਤੋੜ ਜਾਂਦੇ ਆ। ਸੁੱਧੀਆਂ ਧਾਰਾਂ ਦੇਖ ਲਓ ਤੇ ਬਾਕੀ ਲੇਵੇ ਦੇ ਥਣ ਥੁਣ ਐਨ ਕਿਸੇ ਇੱਕ ਇੱਕ ਵੀ ਕਮੀ ਹੈ ਨਹੀਂ ਵੈੜ 'ਚ।
ਸੋ ਕਿਸੇ ਪਾਸੇ ਕੋਈ ਭੂਰਸਾ ਨਹੀਂ। ਸੋ ਥਣ ਦੇਖੋ ਜਮਾ, ਕਿਆ ਬਾਤ ਆ, ਬੈੜ ਦਾ ਚੋਣ ਦੇਖੋ, ਸਵਾਦ ਆਉਂਦਾ ਜਮਾ ਚੋਣੇ ਦਾ, ਆਪਾਂ
ਹਾਂ ਭਾਜੀ, ਤੂੰ ਗਾੜੀ ਹੋ ਕੇ ਮਾਰ ਲੈ, ਕੋਈ ਚੱਕਰ ਨਹੀਂ। ਬਹੁਤ ਜ਼ਿਆਦਾ ਚੰਗੀ ਆ ਗਾਂ,
ਮੋਟਾ ਮੋਟਾ ਚੋਣਾ ਜਮਾ ਹਨਾ। ਸੋ ਆਹ ਦੇਖੋ ਜਮਾ ਨਜ਼ਾਰੇ ਲੈ।
ਮਸ਼ੀਨ ਨਾ ਚੋਵੇ ਚਾਹੇ ਹੱਥ ਨਾ ਚੋਵੇ। ਹੁਣ ਹਰ ਬੰਦੇ ਕੋਲ ਤਾਂ ਮਸ਼ੀਨ ਹੈ ਨਹੀਂ ਵਿਚਾਰੇ ਕੋਲ, ਮਿਲਕ ਵੇਨ।
ਸੋ ਚੋਣ ਦੇਖੋ ਪੂਰਾ ਓਕੇ ਆ ਹਨਾ। ਤੇ ਰੇਟ ਫਿਰ ਜਮਾ ਜੈਨੂਨ ਹੋਊ ਇਹਦਾ।
ਹਾਂਜੀ, ਮੈਂ ਕਿਹਾ ਜਾਇਜ਼ ਹੋਊਗਾ, ਪਰ ਬੰਦੇ ਵੀ ਕਸਾਈਆਂ ਨਾ ਕਰਨ, ਜੋ ਚੀਜ਼ ਦਾ ਮੁੱਲ ਆ ਉਹ ਕਰਨ।
ਬਸ ਠੀਕ ਆ, ਚਲੋ ਚਲੋ ਇਹਨੂੰ ਹੁਣ। ਤੇ ਅੱਗੇ ਆਪਾਂ ਦੂਜੇ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਆ?
ਇਹ ਭਾਜੀ ਪਹਿਲਾ ਚੌਕੀ।
ਦੰਦੋ ਕਿਵੇਂ ਇਹ? ਦੰਦੋ ਚੌਗੀ ਆ। ਕਿੰਨਾ ਦਿਨ ਹੋ ਗਿਆ ਸੂਈ ਨੂੰ ਅੱਜ ਇਹਨੂੰ?
ਇਹ ਭਾਜੀ ਕੱਲ ਦੀ ਸੂਈ ਆ।
ਠੀਕ ਹੈ,
ਮਗਰ ਮੇਲ ਕਾਫ ਆ।
ਠੀਕ ਹੈ।
ਹਾਂਜੀ।
ਦੁੱਧ ਸਟਾਰਟਿੰਗ ਕਿੰਨਾ ਕਰਿਆ ਨੇ?
ਇਹ ਭਾਜੀ ਇਸ ਟਾਈਮ ਹੋਊਗਾ 16 ਕੁ ਕਿਲੋ।
ਠੀਕ ਹੈ, ਹਾਲੇ ਸਟਾਰਟਿੰਗ ਆ ਹਨਾ?
ਹਾਂ, ਸਟਾਰਟਿੰਗ ਆ, ਬਾਕੀ ਬੰਦੇ ਨੂੰ ਪਤਾ ਲੱਗ ਜਾਂਦਾ ਬੋਲੇ ਦਾ।
ਠੀਕ ਹੈ, ਲੇਵਾ ਫਿੱਟ ਫਾਟ ਫਿਟਿੰਗ ਵਾਲਾ।
ਯਾਰ ਮੇਰੇ ਕੋਲ ਜਿਹੜੀ ਵੀ ਗਾਂ ਬੰਦਾ ਜਾਊ, ਜੇ ਕਾੜ ਨਾ ਚੱਲੇ ਗਾਂ ਵਾ।
ਜੈ ਗੱਲ ਵੀ ਆਪਣੇ ਘਰੇ ਸੂਈਆਂ ਵੀ।
ਹਾਂ, ਨਹੀਂ ਇਹ ਸੂਈ ਤੇ ਅਗਲੇ ਦੇ ਘਰੇ ਹੀ ਆ, ਪਰ ਭਾਜੀ ਹੁਣ ਆਪਾਂ ਨੂੰ ਪਤਾ ਵਾ, ਆਪਾਂ ਬੰਦੇ ਉਦਾਂ ਦੇ ਤੋਂ ਜਾਈਦਾ, ਆਪਾਂ ਦੇਖ ਕੇ ਲਿਆਈਦਾ ਪਸ਼ੂ, ਵੱਛੇ ਦੇ ਨਾੜੂਏ ਤੋਂ ਪਤਾ ਲੱਗਦਾ।
ਠੀਕ ਹੈ, ਜੈ ਗੱਲ ਆ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹ ਭਾਜੀ ਜਿੱਦਾਂ ਇਹਦਾ ਕੱਦ ਕਾਠ ਆ, ਜਿੰਨੀ ਇਹਦੀ ਹਾਈਟ ਆ, ਇਹ ਕੰਪੈਕਟ ਆਰਡਰ ਵਾਲੀ ਆ, ਇਹ ਵੀ ਚਵਾ ਕੇ ਦਊਂਗਾ।
ਠੀਕ ਹੈ,
ਜੇ 16-17 ਲੀਟਰ ਹੋਊਗਾ, ਵੱਧ ਸਕਦਾ, ਘੱਟ ਨਹੀਂ ਸਕਦਾ।
ਅੰਦਾਜ਼ਾ ਕਿੱਥੇ ਕੁ ਜਾ ਵੜੂ ਇਹ?
ਇਹ ਭਾਜੀ ਜਾ ਵੜੂਗੀ ਮੇਰੇ ਹਿਸਾਬ ਨਾਲ 26-27 ਕਿਲੋ, 25 ਮੰਨ ਕੇ ਲੈ ਲਵੇ।
25 ਮੰਨ ਕੇ ਲੈ ਲੈ ਬੰਦਾ।
ਭਾਅ ਉਹ ਜਿਹਾ ਭਾਅ ਆਪਾਂ ਕਰ ਦਿੰਦੇ, ਇਹਦਾ ਦੱਸ ਦਿੰਦੇ।
ਕੀ ਭਾਅ ਇਹਦਾ?
ਇਹ 75,000 ਦੀ ਸਿਰਫ ਮੌਕਾ ਹੀ ਆ।
ਠੀਕ ਹੈ, ਤੋਰ ਦੀ ਬਾਹਰ ਨੇ ਉਹਨੂੰ।
ਹਾਂਜੀ, ਆਪਾਂ ਨੂੰ ਭਾਅ ਨਾ ਆਈ ਆ। ਪਿੱਛੇ ਹੋ
ਸੋ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਕੱਦ ਕਾਠ ਸਾਈਜ਼ ਵਗੈਰਾ ਬਹੁਤ ਆ। ਤੇ ਦੰਦੋਂ ਕਿਵੇਂ ਆ ਵੀਰ ਮੇਰੇ ਇਹ?
ਚੋਗੀ ਵੀਰੇ, ਬਰੀਡ ਚ ਬਹੁਤ ਆ ਬੈੜ ਆ।
ਠੀਕ ਹੈ,
ਕੱਦ ਦੇਖ, ਕਈ ਭਰਾ ਕਹਿੰਦੇ ਹੁੰਦੇ ਕੱਦ ਕਿੱਡਾ, ਬਾਈ ਮੇਰੇ ਨਾਲ ਕੱਦ ਦਾ ਕੰਪੈਰੀਜ਼ਨ ਕਰ ਲਿਆ ਕਰੋ, ਮਤਲਬ ਤੁਸੀਂ ਦੇਖ ਲਿਆ ਕਰੋ ਵੀ ਇਹਦਾ ਕੱਦ ਬੰਦੇ ਦਾ ਕਿੱਡਾ ਵਾ।
ਠੀਕ ਹੈ, ਠੀਕ ਹੈ, ਫੁੱਲ ਸਾਈਜ਼ ਦੇ ਵਿੱਚ।
5 ਫੁੱਟ 8 ਇੰਚ ਵਾ ਮੇਰੀ ਹਾਈਟ।
ਚੋਣ ਚ ਵਾ ਧਾਰਾ ਧੂਰਾ ਓਕੇ ਆ।
ਹਾਂ, ਮੈਂ ਕਿਹਾ ਮਾਰ ਕੇ ਦਿਖਾ ਦੇਣੀ ਆ ਤੁਹਾਨੂੰ।
ਠੀਕ ਹੈ, ਤੇ ਮੂੰਹੋਂ ਚੌਗੀ, ਰੇਟ ਸਿਰਫ 75,000।
ਹਾਂਜੀ, ਸਿਰਫ 75,000, ਉਹ ਚੋਂ ਮਾਣ ਤਾਂ ਨਹੀਂ ਹੋਣਾ, 1000 2000 ਬਾਹਲੀਆਂ ਕਸਾਈਆਂ ਵਾਲਾ ਮੇਰਾ ਵੀਰ ਫੋਨ ਨਾ ਕਰੇ।
ਠੀਕ ਹੈ,
ਬਰੀਡ ਭਾਜੀ ਦੇਖ, ਮੂੰਹ ਤੇ ਮਾਰ ਵੜਾ ਇਹ ਕੈਮਰਾ।
ਸੋ ਦੇਖੋ ਫੇਸ ਕੁਆਲਿਟੀ ਜਮਾ।
ਆਪਾਂ ਨੂੰ ਭਾਣ ਆਈ ਆ, ਨਹੀਂ ਤੇ ਇਦਾਂ ਦੀ ਵੱਛੀ ਮੈਂ ਲੱਖ ਲੱਖ ਦੀ ਵੇਚ ਦਿੰਦਾ ਬਾਈ।
ਜਾਇਜ਼ ਗੱਲ ਆ, ਲੈ ਚਲੋ ਜੀ ਬਾਹਰ, ਤੋਰ ਦੀ ਮਾੜੀ ਲੰਬੀ ਹੋਰ। ਸੋ ਕੱਦ ਕਾਠ ਸਾਈਜ਼ ਵਗੈਰਾ ਬੈਠ ਦਾ ਪੂਰਾ ਓਕੇ ਆ, ਸਮੀ ਪਲੀ ਵੀ ਆ, ਪਹਿਲਾ ਸੂਆ ਸੂਈ ਆ, ਮੂੰਹੋਂ ਚੌਗੀ। ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ, ਚੋਣ ਵਗੈਰਾ ਬਹੁਤ ਚੰਗਾ ਸਾਫ ਸੁਥਰਾ। ਬਾਕੀ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਹਨਾ।
ਭਾਜੀ ਆਪਾਂ ਨਿਆਣੇ ਵਾਲੀ ਗਾਂ ਨਹੀਂ ਮੈਂ ਛੇਤੀ ਲਿਆਉਣਾ, ਬਾਕੀ ਪਾਉਣਾ ਪਾ ਲਵੇ।
ਠੀਕ ਹੈ, ਫਿੱਟ ਫਾਟ ਲੇਵਾ ਜਮਾ ਹਨਾ।
ਹਾਂਜੀ, ਮੈਂ ਕਿਹਾ ਕੰਪੈਕਟ ਆਰਡਰ ਵਾਲੀ ਆ,
ਠੀਕ ਹੈ, 75,000 ਚ ਮਾਨਤਾਨ ਹੋ ਜੂ।
ਸਿਰਫ 75,000 ਦੀ ਆ। ਬਾਕੀ ਕੱਦ ਕਾਠ ਤੁਸੀਂ ਦੇਖ ਲਓ ਕਿੱਡਾ ਵੈੜ ਦਾ।
ਸੋ ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।